America ਦੇ ਵਿੱਚ ਟਰੰਪ ਨੇ ਇੱਕੋ ਹੀ ਗੱਲ ਤੇ ਉੱਪਰ ਜ਼ੋਰ ਫੜਿਆ ਹੋਇਆ ਕਿ ਮੈਂ ਇੱਥੇ ਜਿੰਨੇ ਵੀ ਪ੍ਰਵਾਸੀ ਆ, ਜਿਹੜੇ ਇੱਥੇ ਇਮੀਗ੍ਰਾਂਟਸ ਆ, ਮੈਂ ਇੱਥੋਂ ਸਾਰਿਆਂ ਨੂੰ ਕੱਢੂੰਗਾ ਤੇ ਮੈਂ ਇੱਥੇ ਸਿਰਫ ਔਰ ਸਿਰਫ ਆਪਣੇ ਲੋਕਾਂ ਦੀ ਬਿਹਤਰੀ ਦੇ ਲਈ ਔਰ ਉਹਨਾਂ ਨੂੰ ਵਧੀਆ ਫਿਊਚਰ, ਵਧੀਆ ਜੌਬਸ, ਵਧੀਆ ਘਰ ਮਿਲਣ ਔਰ ਮੈਂ ਆਪਣੇ ਦੇਸ਼ ਦੇ ਲਈ ਕਰ ਰਿਹਾ ਸਾਰਾ ਕੁਝ। ਪਰ ਜਿਸ ਤਰ੍ਹਾਂ ਦੇ ਅੰਕੜੇ ਸਾਹਮਣੇ ਆ ਰਹੇ ਆ, ਸੋ ਇਹ ਟਰੰਪ ਦੀ ਸੋਚ ਔਰ ਜਿਹੜੇ ਲੋਕ ਸੜਕਾਂ ਦੇ ਉੱਪਰ ਉਤਰੇ ਹੋਏ ਆ ਕਿ ਤੁਸੀਂ ਕ੍ਰਿਮੀਨਲ ਨੂੰ ਫੜੋ, ਨਾ ਕਿ ਜਿਹੜੇ ਲੋਕ ਇੱਥੇ ਕਿਰਤ ਕਰ ਰਹੇ ਆ ਔਰ ਉਹਨਾਂ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਔਰ ਉਹ ਪੰਜ ਪੰਜ ਦਸ ਦਸ ਸਾਲਾਂ ਤੋਂ ਇੱਥੇ ਰਹਿ ਰਹੇ ਆ, ਤੁਸੀਂ ਉਹਨਾਂ ਨੂੰ ਬੇਮਤਲਬ ਦਾ ਪਰੇਸ਼ਾਨ ਕਰ ਰਹੇ ਆ, ਤੁਸੀਂ ਆਪਣੀ ਮਨਮਰਜ਼ੀਆਂ ਕਰ ਰਹੇ ਆ, ਜਦ ਕਿ ਉਹ ਸਾਡੇ ਲਈ ਬਹੁਤ ਹੀ ਵਧੀਆ ਇਨਸਾਨ ਨੇ ਤੇ ਸਾਡੇ ਦੇਸ਼ ਦੇ ਲਈ, ਸਾਡੇ ਕਾਰੋਬਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਆਪਣਾ ਕੰਟਰੀਬਿਊਟ ਕਰ ਰਹੇ ਆ। ਸੋ ਐਸੇ ਦੇ ਉੱਪਰ ਮੋਹਰ ਲਾਉਂਦੀ ਹੋਈ ਇੱਕ ਰਿਪੋਰਟ ਸਾਹਮਣੇ ਆਈ ਆ ਕਾਟੋ ਇੰਸਟੀਚਿਊਟ ਦੀ, ਜਿਹਨੇ ਕਿ ਟਰੰਪ ਦੀ ਜਿਹੜੀ ਸੋਚ ਆ ਕਿ ਇਮੀਗ੍ਰਾਂਟਸ ਨੇ ਸਾਡਾ ਦੇਸ਼ ਖਾ ਲਿਆ, ਉਹਨੂੰ ਚੁੱਪ ਕਰਾਉਂਦੀ ਹੋਈ ਆ ਤੇ ਉਹਦੇ ਮੂੰਹ ਦੇ ਉੱਪਰ ਲਗਾਮ ਲਾਉਂਦੀ ਹੋਈ ਇਹ ਰਿਪੋਰਟ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਦਰਸਾਇਆ ਗਿਆ ਕਿ ਚੌਦਾਂ ਪੁਆਇੰਟ ਪੰਜ ਟ੍ਰਿਲੀਅਨ ਦਾ ਵਾਧਾ ਦਾ ਬੈਨੀਫਿਟ ਮਿਲਿਆ ਸਾਨੂੰ ਪ੍ਰਵਾਸੀਆਂ ਤੋਂ। ਔਰ ਤੇ ਇਹ ਰਿਪੋਰਟ ਪਿਛਲੇ ਤੀਹ ਸਾਲਾਂ ਦੀ ਤਿਆਰ ਕੀਤੀ ਹੋਈ ਆਈ ਆ। ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਇਸ ਰਿਪੋਰਟ ਦੇ ਵਿੱਚ ਸਾਰਾ ਕੁਝ ਖੁਲਾਸੇ ਕਰ ਦਿੱਤੇ ਆ ਕਿ ਕਿੰਨੇ ਇਮੀਗ੍ਰਾਂਟਸ ਇੱਥੇ ਸਾਡੇ ਦੇਸ਼ ਲਈ ਜ਼ਰੂਰੀ ਆ, ਕਿੰਨੇ ਉਹਨਾਂ ਨੇ ਸਾਨੂੰ ਆਪਣੇ ਟੈਕਸਾਂ ਦੇ ਜ਼ਰੀਏ ਆਪਣਾ ਰੈਵਨਿਊ ਜਨਰੇਟ ਕੀਤਾ ਔਰ ਕਿੰਨੇ ਉਹਨਾਂ ਨੇ ਬਦਲੇ ਦੇ ਵਿੱਚ ਬੈਨੀਫਿਟਸ ਲਿੱਤੇ ਆ। ਸੋ ਇਸ ਰਿਪੋਰਟ ਦੇ ਆਉਣ ਦੇ ਨਾਲ ਟਰੰਪ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ ਕਿ ਲੋਕ ਤਾਂ ਪਹਿਲਾਂ ਹੀ ਸਾਨੂੰ ਹੁਣ ਕੋਸਣ ਲੱਗ ਗਏ ਕਿ ਜਦੋਂ ਦੀ ਸੱਤ ਤੋਂ ਦੋ ਲੋਕਾਂ ਦੀ ਮੌਤ ਹੋ ਗਈ ਆ, ਜਿੰਨੇ ਵੀ ਆਈਸ ਦੇ ਜਿਹੜੇ ਫੈਡਰਲ ਏਜੰਟ ਆ, ਉਹਨਾਂ ਨੂੰ ਇੰਨੀ ਜ਼ਿਆਦਾ ਖੁੱਲੀ ਛੁੱਟੀ ਦਿੱਤੀ ਸੀ ਕਿ ਪ੍ਰਦਰਸ਼ਨਕਾਰੀ ਜਿਹੜੇ ਰੋਕ ਰਹੇ ਸੀ ਕਿ ਨਾ ਕਰੋ, ਇਹ ਤੁਸੀਂ ਧੱਕਾ ਕਰ ਰਹੇ ਆ ਇਹਨਾਂ ਇਮੀਗ੍ਰਾਂਟਸ ਦੇ ਨਾਲ, ਇਹ ਤਾਂ ਵਿਚਾਰੇ ਇਨੋਸੈਂਟ ਇੱਥੇ ਕੰਮ ਕਰਦੇ ਆ, ਤੁਸੀਂ ਨਾ ਇਹਨਾਂ ਨੂੰ ਫੜੋ ਫੜਾਈ ਇੰਨੀ ਜ਼ਿਆਦਾ ਕਰੋ। ਫੜਨਾ ਕਿਸੇ ਨੂੰ, ਤੁਸੀਂ ਕ੍ਰਿਮੀਨਲ ਨੂੰ ਫੜੋ, ਕਿਉਂਕਿ ਕ੍ਰਿਮੀਨਲ ਨੂੰ ਤੁਸੀਂ ਫੜਦੇ ਨਹੀਂ। ਉਹਦੇ ਉੱਪਰ ਵੀ ਇੱਕ ਰਿਪੋਰਟ ਆਈ ਆ ਕਿ ਸਿਰਫ ਸਿਰਫ ਹੁਣ ਤੱਕ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ, ਡਿਟੇਨ ਹੋਏ ਆ, ਉਹਦੇ ਵਿੱਚ ਸਿਰਫ ਚੌਦਾਂ ਪਰਸੈਂਟ ਕ੍ਰਿਮੀਨਲ ਆ, ਬਾਕੀ ਸਾਰੇ ਉਹ ਲੋਕ ਆ ਜਿਨ੍ਹਾਂ ਦਾ ਇੱਥੇ ਕੋਈ ਵੀ ਕ੍ਰਾਈਮ ਨਹੀਂ ਸੀ। ਸੋ ਇਸ ਤੋਂ ਇਲਾਵਾ ਹੁਣ ਜਿਹੜੀ ਆਹ ਰਿਪੋਰਟ ਆ ਰਹੀ ਆ, ਸੋ ਹੁਣ ਟਰੰਪ ਪ੍ਰਸ਼ਾਸਨ ਨੂੰ ਵਾਕਈ ਹੀ ਹੱਥਾਂ ਪੈਰਾਂ ਦੀ ਪੈ ਗਈ ਆ। ਸੋ ਇਸ ਇਹ ਰਿਪੋਰਟ ਬਣਾਈ ਕਿਹਨੇ ਆ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਦੇ ਆ। ਇਹ ਰਿਪੋਰਟ ਪ੍ਰਕਾਸ਼ਿਤ ਕੀਤੀ ਆ National Academy of Science, Engineering ਅਤੇ ਮੈਡੀਸਨ ਦੁਆਰਾ ਇਹ ਰਿਪੋਰਟ ਤਿਆਰ ਕੀਤੀ ਗਈ ਹੈ, ਜਿਹਦੇ ਪਿਛਲੇ ਤੀਹ ਸਾਲਾਂ ਦਾ ਵੇਰਵਾ ਉਹਨਾਂ ਨੇ ਸਾਰਾ ਕੁਝ ਸਾਹਮਣੇ ਦਿੱਤਾ ਕਿ ਕਿੰਨੇ ਇੱਥੇ ਬੈਨੀਫਿਟ ਲਿੱਤੇ ਆ ਔਰ ਕਿੰਨਾ ਸਾਨੂੰ ਰੈਵਨਿਊ ਇਕੱਠਾ ਹੋਇਆ। ਕਿ ਇਹ ਤੀਹ ਸਾਲਾਂ ਦੇ ਵਿੱਚ ਇੱਕ ਵੀ ਇਦਾਂ ਦਾ ਸਾਲ ਹੈ ਨਹੀਂ ਕਿ ਜਿਹਦੇ ਵਿੱਚੋਂ ਸਾਨੂੰ ਰੈਵਨਿਊ ਘੱਟ ਇਕੱਠਾ ਹੋਵੇ, ਅਸੀਂ ਬੈਨੀਫਿਟ ਲੋਕਾਂ ਨੂੰ ਜ਼ਿਆਦਾ ਦਿੱਤੇ ਹੋਣ। ਜੀ ਹਾਂਜੀ, ਇਸ ਨਿਊਜ਼ ਦੇ ਆਉਣ ਦੇ ਨਾਲ ਬਾਕੀ ਉਹ ਇਮੀਗ੍ਰਾਂਟ ਕਿਤੋਂ ਦਾ ਵੀ ਹੋਵੇ, ਪਰ ਇੱਕ ਚੀਜ਼ ਤਾਂ ਸਾਫ਼ ਜ਼ਾਹਿਰ ਹੋ ਰਹੀ ਆ ਕਿ ਇਮੀਗ੍ਰਾਂਟਸ ਹਰ ਇੱਕ ਕੰਟਰੀ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਐਦਾਂ ਦੇ ਬਹੁਤ ਕੰਮ ਹੁੰਦੇ ਆ, ਬਹੁਤ ਇਦਾਂ ਦੇ ਕਿੱਤੇ ਹੁੰਦੇ ਆ ਜਿਹਦੇ ਵਿੱਚ ਸਿਰਫ ਸਿਰਫ ਇਮੀਗ੍ਰਾਂਟਸ ਹੀ ਫਿੱਟ ਬਹਿੰਦੇ ਆ ਤੇ ਉਹੀ ਉੱਥੇ ਕੰਮ ਕਰਦੇ ਆ, ਆਪਣੇ ਲੋਕ ਕੰਮ ਕਰਕੇ ਨਹੀਂ ਰਾਜੀ। ਕਿਉਂਕਿ ਤੁਹਾਨੂੰ ਇੱਕ ਹੋਰ ਵੀ ਮੈਂ ਉਦਾਹਰਨ ਦੇ ਦੇਵਾਂ ਇੱਕ ਕੰਟਰੀ ਦੀ, ਪੁਰਤਗਾਲ ਦੀ। ਪੁਰਤਗਾਲ ਦੇ ਵਿੱਚ ਵੀ ਇਸ ਟਾਈਮ ਦੇ ਉੱਪਰ ਇਹੀ ਚੀਜ਼ ਚੱਲਦੀ ਪਈ ਆ ਕਿ ਇਮੀਗ੍ਰਾਂਟਸ ਨੂੰ ਕੱਢੋ ਜੀ, ਇਹਨੇ ਲੁੱਟ ਲਿਆ, ਖਾ ਲਿਆ। ਸੋ ਉੱਥੇ ਵੀ ਇੱਕ ਰਿਪੋਰਟ ਸਾਹਮਣੇ ਆਈ ਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਚਾਰ ਪੁਆਇੰਟ ਇੱਕ ਮਿਲੀਅਨ ਦਾ ਬੈਨੀਫਿਟ ਹੋਇਆ, ਕੰਟਰੀਬਿਊਟ ਕੀਤਾ ਪ੍ਰਵਾਸੀਆਂ ਨੇ ਔਰ ਜਿਹੜੇ ਇਮੀਗ੍ਰਾਂਟਸ ਨੇ ਆਪਣੇ ਟੈਕਸ ਤੋਂ ਜਨਰੇਟ ਹੋਇਆ ਸਰਕਾਰ ਨੂੰ ਇੰਨਾ ਪੈਸਾ, ਔਰ ਜਿਹਦੇ ਵਿੱਚ ਉੱਥੇ ਦੇ ਜਿਹੜੇ ਬੁਢਾਪਾ ਪੈਨਸ਼ਨ ਲੈਂਦੇ ਆ ਲੋਕ ਜਾਂ ਹੋਰ ਸਰਕਾਰੀ ਕੰਮਾਂ ਕਾਜਾਂ ਦੇ ਵਿੱਚ ਉਹ ਪੈਸਾ ਵਰਤ ਹੋ ਰਿਹਾ, ਔਰ ਜਿਹੜੇ ਪ੍ਰਵਾਸੀਆਂ ਨੂੰ ਵਾਪਸੀ ਬੈਨੀਫਿਟ ਮਿਲਿਆ ਉਹਦਾ ਤੀਜਾ ਹਿੱਸਾ ਵੀ ਉਹਨਾਂ ਨੇ ਵਾਪਸੀ ਦੇ ਵਿੱਚ ਲਿੱਤਾ ਨਹੀਂ। ਸੋ ਹਰ ਇੱਕ ਕੰਟਰੀ ਦੇ ਵਿੱਚ ਲੋੜੀਂਦਾ ਤੇ ਟਰੰਪ ਪ੍ਰਸ਼ਾਸਨ ਨੂੰ ਇਹ ਜਿੱਦ ਹੁਣ ਛੱਡ ਦੇਣੀ ਚਾਹੀਦੀ ਹੈ। ਬਹੁਤ ਕੁਝ ਹੋ ਗਿਆ America ਦੇ ਵਿੱਚ ਇਦਾਂ ਦਾ ਕਿ ਅੱਜ ਤੱਕ ਕਦੇ ਹੋਇਆ ਨਹੀਂ ਸੀ। ਹਾਲਾਂਕਿ ਉਹਨੇ ਬਾਰਡਰ ਸਿਕਿਉਰ ਕੀਤੇ ਆ ਸਾਰੇ, ਹਰ ਕੋਈ ਐਗਰੀ ਆ ਵੀ ਤੁਸੀਂ ਆਪਣਾ ਘਰ ਪੱਕਾ ਕਰੋ, ਜਿਹਨੇ ਆਉਣਾ ਉਹ ਸਿੱਧਾ ਦਰਵਾਜ਼ੇ ਤੋਂ ਆਵੇ ਤੇ ਘੰਟੀ ਮਾਰ ਕੇ ਆਵੇ। ਮਤਲਬ ਇਹੀ ਆ ਕਿ ਜਿਹਨੇ America ਦੇ ਵਿੱਚ ਸੁਪਨਾ ਦੇਖਿਆ ਆਉਣ ਦਾ ਤਾਂ ਆਵੇ, ਮੋਸਟ welcome, ਪਰ ਉਹ ਇੱਕ ਨੰਬਰ ਰਸਤੇ ਨਾਲ ਆਵੇ ਜਿਹੜੇ ਕੰਮ ਦੀ ਜ਼ਰੂਰਤ ਆ। ਉਹ ਤੁਹਾਨੂੰ ਪਤਾ ਹੈ ਕਿ ਟਰੰਪ ਨੇ ਖੁਦ ਵੀ ਬਿਆਨ ਦਿੱਤਾ ਸੀਗਾ ਆਪ ਕਿ ਮੈਨੂੰ ਇੱਥੇ ਟੈਲੈਂਟ ਦੀ ਜ਼ਰੂਰਤ ਆ, ਮੇਰੇ ਇੱਥੇ ਟੈਲੈਂਟ ਦੀ ਘਾਟ ਆ, ਤੇ ਜਿਨ੍ਹਾਂ ਕੋਲ ਟੈਲੈਂਟ ਹੈਗਾ ਉਹਨਾਂ ਲਈ ਅਸੀਂ welcome ਕਰਾਂਗੇ ਕਰਾਂਗੇ। ਸੋ ਬਾਕੀ ਹਰ ਇੱਕ ਕੰਟਰੀ ਨੂੰ ਜ਼ਰੂਰਤ ਹੁੰਦੀ ਆ, ਪਰ ਇਹ ਜਿਹੜੀ ਹੁਣ ਟਰੰਪ ਕਰ ਰਿਹਾ ਫੜੋ ਫੜਾਈ, ਇਹ ਸਿਰਫ ਸਿਰਫ ਆਪਣੀ ਜਿੱਦ ਤੇ ਕਿਹੜ ਕੱਢ ਰਿਹਾ ਇੱਕ ਤਰ੍ਹਾਂ ਦੀ ਕਿ ਹਾਂਜੀ ਮੈਂ ਇੱਕ ਇਦਾਂ ਦਾ ਰਿਕਾਰਡ ਬਣਾ ਕੇ ਜਾਵਾਂ ਕਿ ਲੋਕ ਮੇਰੇ ਮੁਰਾਦ ਹੋ ਜਾਣ ਕਿ ਇਦਾਂ ਕਰਤਾ ਉਦਾਂ ਕਰਤਾ। ਪਰ ਹੁਣ ਜੋ ਹੋ ਰਿਹਾ ਉਹ ਹੱਦ ਤੋਂ ਵੱਧ ਹੋ ਰਿਹਾ। ਐਸੇ ਲਈ ਲੋਕ ਸੜਕਾਂ ਦੇ ਉੱਪਰ ਉਤਰੇ ਹੋਏ ਆ, ਐਸੇ ਲਈ ਹੁਣ ਲੋਕ ਇਮੀਗ੍ਰੇਸ਼ਨ ਦੇ ਹੱਕ ਵਿੱਚ ਆ ਗਏ, ਇਮੀਗ੍ਰਾਂਟ ਦੇ ਹੱਕ ਵਿੱਚ ਆ ਗਿਆ ਕਿ ਇਹ ਜਿਹੜੇ ਲੋਕ ਆ ਨਾ ਇਹ ਵਾਕਈ ਹੀ ਕਿਰਤੀ ਆ। ਕਿਉਂਕਿ ਕੱਲ੍ਹ ਪਰਸੋਂ ਇੱਕ ਰਿਪੋਰਟ ਕੀਤੀ ਸੀ, ਟੈਕਸਸ ਦੇ ਵਿੱਚ ਵੀ ਇੱਕ ਰਿਪੋਰਟ ਪਬਲਿਸ਼ ਹੋਈ ਆ ਕਿ ਉੱਥੇ ਦੀ ਇਕਨੋਮੀ ਦੇ ਉੱਪਰ ਵੀ ਅਸਰ ਪੈ ਗਿਆ, ਕਿਉਂਕਿ ਉੱਥੇ ਕੰਸਟਰਕਸ਼ਨ ਦੇ ਕੰਮ ਚੱਲਦੇ ਪਏ ਸੀਗੇ, ਘਰ ਆ ਜਿਹੜੇ ਬਣ ਰਹੇ ਸੀਗੇ, ਬਿਲਡਿੰਗਾਂ ਉਹ ਰੁਕ ਗਈਆਂ ਕਿਉਂਕਿ ਉੱਥੇ ਆਈਸ ਦੀ ਰੇਡ ਹੋਈ, ਅੱਠ ਬੰਦਿਆਂ ਤੋਂ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਬਾਕੀ ਭੱਜ ਗਏ ਤੇ ਬਾਕੀ ਆਉਣੋਂ ਹੀ ਹਟ ਗਏ। ਉਹਨਾਂ ਨੂੰ ਪਤਾ ਵੀ ਅੱਜ ਰੇਡ ਹੋਈ, ਕੱਲ੍ਹ ਨੂੰ ਵੀ ਹੋਣੀ ਆ, ਉਹ ਉੱਥੋਂ ਆਉਣੋਂ ਹਟ ਗਏ ਆ ਤੇ ਉਹ ਕੰਮ ਰੁਕ ਗਿਆ। ਤੇ ਉਹਨਾਂ ਨੇ ਵੀ ਆਹ ਖਬਰ ਦੇਖ ਲਓ, ਤੁਸੀਂ ਵੀ ਪੜ੍ਹ ਲਿਓ, ਉਹਨਾਂ ਨੇ ਵੀ ਖਬਰ ਲਾਈ ਹੋਈ ਆ ਕਿ ਇਕਨੋਮੀ ਤੇ ਅਸਰ ਪੈ ਰਿਹਾ ਹੁਣ ਸਾਡੀ ਤੇ। ਤੇ ਹੁਣ ਟਰੰਪ ਪ੍ਰਸ਼ਾਸਨ ਆਪ ਕਰੂਗਾ ਕੰਮ ਜਾ ਕੇ, ਕਿਹਨਾਂ ਤੋਂ ਉੱਥੇ ਕੰਸਟਰਕਸ਼ਨ ਦਾ ਕੰਮ ਕਰਵਾਵੇਗਾ। ਔਰ ਜਿਹੜਾ ਕੰਮ ਇਹ ਖੁਦਾ ਗਵਾਹ ਹੈ, ਇਹ ਪੂਰੀ ਦੁਨੀਆ ਗਵਾਹ ਹੈ ਇਸ ਗੱਲ ਦੀ ਕਿ ਜਿਹੜਾ ਕੰਮ ਇਮੀਗ੍ਰਾਂਟਸ ਨੇ ਕਰਕੇ ਦੇ ਦੇਣਾ ਉਹ ਉੱਥੋਂ ਦੇ ਲੋਕਲ ਬੰਦੇ ਨੇ ਨਹੀਂ ਕਰਕੇ ਦੇਣਾ। ਇਸ ਲਈ ਹਰ ਕੋਈ ਬਿਜ਼ਨਸਮੈਨ ਹਰ ਕਿਸੇ ਦੇ ਕਿੱਤੇ ਦੇ ਵਿੱਚ ਇਹੀ ਚਾਹੁੰਦਾ ਕਿ ਮੈਂ ਇੱਥੋਂ ਦੇ ਬੰਦੇ ਨੂੰ ਨਹੀਂ, ਮੈਂ ਬਾਹਰਲੇ ਬੰਦੇ ਨੂੰ ਕੰਮ ਤੇ ਰੱਖਾਂ, ਕਿਉਂਕਿ ਉਹਨੇ ਇਮਾਨਦਾਰੀ ਦੇ ਨਾਲ ਕੰਮ ਵੀ ਕਰਨਾ ਤੇ ਵੱਧ ਮੈਨੂੰ ਕੰਮ ਕਰਕੇ ਦੇਣਾ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਵੀ ਆਪਣੇ ਬੰਦੇ ਨੂੰ ਨਾ ਰੱਖੋ, ਰੱਖੋ, ਪਰ ਬਿਜ਼ਨਸਮੈਨ ਜਿਹੜਾ ਬਿਜ਼ਨਸ ਸੋਚਦਾ ਨਾ ਕਿ ਮੈਂ ਕਰਨਾ, ਮੈਂ ਬੈਨੀਫਿਟ ਲੈਣੇ ਆ, ਸੋ ਉਹ ਹਮੇਸ਼ਾ ਐਸੇ ਤਰ੍ਹਾਂ ਸੋਚਦਾ। ਸੋ ਐਸੇ ਦੇ ਕਰਕੇ ਇਮੀਗ੍ਰਾਂਟਸ ਹਰ ਇੱਕ ਕੰਟਰੀ ਦੇ ਲਈ ਜ਼ਰੂਰੀ ਆ, ਪਰ ਹੁਣ ਟਰੰਪ ਪ੍ਰਸ਼ਾਸਨ ਨੂੰ ਵੀ ਸੋਚਣਾ ਪਵੇਗਾ। I think ਜੋ ਟਰੰਪ ਕਹਿ ਰਿਹਾ ਸੀਗਾ ਕਿ ਇਮੀਗ੍ਰਾਂਟਸ ਨੇ ਇੱਕ ਦੇਸ਼ ਖਾ ਲਿਆ, ਬਰਬਾਦ ਕਰਤਾ, ਇਦਾਂ ਕਰਤਾ, ਉਦਾਂ ਕਰਤਾ, ਸੋ ਜਿਹੜੀ ਆਹ ਰਿਪੋਰਟ ਆ ਰਹੀ ਆ ਜਾਂ ਇਹ ਤੀਹ ਸਾਲਾਂ ਦਾ ਪੁਰਾਣਾ ਖਾਕਾ ਜਾਂ ਪੂਰੀ ਰਿਪੋਰਟ ਸਾਹਮਣੇ ਰੱਖ ਦਿੱਤੀ ਆ ਕੱਢ ਕੇ। ਸੋ I think ਹੁਣ ਟਰੰਪ ਨੂੰ ਇਹਦੇ ਉੱਪਰ ਜਵਾਬ ਦੇਣਾ ਚਾਹੀਦਾ। ਹਾਲਾਂਕਿ ਇਹ ਮੰਨਿਆ ਜਾ ਰਿਹਾ ਕਿ ਹੁਣ ਟਰੰਪ ਪਾਲੇ ਦੇ ਵਿੱਚ ਦੋ ਪਾੜ ਹੋ ਚੁੱਕੇ ਆ। ਲੋਕਾਂ ਨੇ ਇਹ ਕਹਿਣਾ ਸਟਾਰਟ ਕਰ ਦਿੱਤਾ ਕਿ ਰਿਪੋਰਟਸ ਵੀ ਆ ਗਈਆਂ, ਚੌਦਾਂ ਪਰਸੈਂਟ ਕ੍ਰਿਮੀਨਲ ਹੀ ਫੜੇ ਆ, ਕਿਉਂਕਿ ਹੁਣ ਤੱਕ ਅਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਆ ਰਹੇ ਸੀ ਕਿ ਅਸੀਂ ਜਿਨ੍ਹਾਂ ਨੂੰ ਡਿਟੇਨ ਕਰ ਰਹੇ ਆ ਉਹ ਬਹੁਤ ਵੱਡੇ ਕ੍ਰਿਮੀਨਲ ਆ, ਉਹਨਾਂ ਨੇ ਬਹੁਤ ਕ੍ਰਾਈਮ ਕੀਤੇ ਆ ਬੱਚਿਆਂ ਨਾਲ, ਹੋਰ ਇੱਥੇ ਜਨਾਨੀਆਂ, ਹੋਰ ਚੋਰੀ, ਰੇਪ, ਨਸ਼ਾ, ਐਦਾਂ ਦੇ ਗੰਭੀਰ ਉਹਨਾਂ ਨੇ ਅਪਰਾਧ ਕੀਤੇ ਹੋਏ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਆ। ਪਰ ਜਿਹੜੀ ਹੁਣ ਰਿਪੋਰਟ ਸਾਹਮਣੇ ਆਈ ਆ ਕਿ ਸਿਰਫ ਸਿਰਫ ਉਹ ਜਿਹੜੇ ਡਿਟੇਨ ਹੋਏ ਆ ਚੌਦਾਂ ਪਰਸੈਂਟ ਹੀ ਆ ਕ੍ਰਿਮੀਨਲ, ਬਾਕੀ ਤਾਂ ਵਿਚਾਰੇ ਇਨੋਸੈਂਟ ਹੀ ਆ, ਜਿਹੜੇ ਆਏ ਤਾਂ ਬੇਸ਼ੱਕ ਬਾਰਡਰ ਕ੍ਰਾਸ ਕਰਕੇ ਆ ਜਾਂ ਓਵਰਸਟੇਆਂ ਹੋ ਗਈਆਂ, ਵਰਕ ਇੱਥੇ ਟੂਰਿਸਟ ਵੀਜ਼ੇ ਤੇ ਆਏ ਸੀ, ਫਿਰ ਅਸਾਈਲਮ ਅਪਲਾਈ ਕਰਕੇ ਔਰ ਕੋਈ ਕ੍ਰਾਈਮ ਨਹੀਂ ਕੀਤਾ। ਕਿਸੇ ਦਾ ਕੋਈ ਰੈਸਟੋਰੈਂਟ ਆ, ਕੋਈ ਕਿਸੇ ਪਾਸੇ ਲੱਗਾ, ਕੋਈ ਕਿਸੇ ਪਾਸੇ ਕੰਮ ਕਰ ਰਿਹਾ, ਕੋਈ ਕਿਸੇ ਪਾਸੇ ਕੰਮ ਕਰ ਰਿਹਾ, ਕੋਈ ਉਹਨਾਂ ਦੀ ਵਧੀਆ ਫੈਮਿਲੀ, ਬੱਚੇ ਇੱਥੇ ਪੜ੍ਹ ਰਹੇ, ਸਭ ਕੁਝ ਸਹੀ ਚੱਲ ਰਿਹਾ, ਉਹ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਇਹਨਾਂ ਨੇ। ਸੋ ਹੁਣ ਟਰੰਪ ਪ੍ਰਸ਼ਾਸਨ ਨੇ ਵੈਸੇ ਤਾਂ ਮੰਨ ਲਿਆ ਇੱਕ ਇੰਟਰਵਿਊ ਦੇ ਵਿੱਚ, ਇੰਟਰਵਿਊ ਪਿੱਛੇ ਜਿਹੇ ਆਪਾਂ ਸ਼ੇਅਰ ਵੀ ਕੀਤੀ ਸੀ ਕਿ ਅਸੀਂ ਕੁਝ ਸਿੱਖਿਆ, ਅਸੀਂ ਨਰਮੀ ਦਿਖਾਵਾਂਗੇ, ਔਰ ਇਹਨਾਂ ਦੇ ਟੌਮ ਜਿਹੜੇ ਹੋਮਸ ਆ ਉਹਨਾਂ ਦਾ ਵੀ ਬਿਆਨ ਆ ਗਿਆ ਕਿ ਲੋਕ ਪਸੰਦ ਨਹੀਂ ਕਰ ਰਹੇ, ਅਸੀਂ ਹੁਣ ਕ੍ਰਿਮੀਨਲ ਦੇ ਉੱਪਰ ਹੀ ਫੋਕਸ ਕਰਾਂਗੇ, ਨਾਰਮਲ ਲੋਕਾਂ ਨੂੰ ਨਹੀਂ ਛੇੜਾਂਗੇ। ਮੇ ਵੀ ਇਹ ਸੋਚਿਆ ਜਾ ਰਿਹਾ ਹੈ, ਔਰ ਮੈਂ ਅਰਦਾਸ ਵੀ ਕਰਦਾ ਬਾਬਾ ਨਾਨਕ ਚੜ੍ਹਦੀ ਕਲਾ ਰੱਖੇ ਕਿ ਬਹੁਤ ਜਲਦ ਹੁਣ ਕਮੀ ਦਿਖੇਗੀ ਤੁਹਾਨੂੰ, ਬਹੁਤ ਜ਼ਿਆਦਾ ਸਖਤਾਈ ਜਿਹੜੀ ਉਹ ਘਟੇਗੀ ਤੇ ਲੋਕਾਂ ਦਾ ਜਿਹੜਾ ਵਿਰੋਧ ਆ ਉਹ ਹੁਣ ਹੋਰ ਜ਼ਿਆਦਾ ਨਾ ਹੋ ਜਾਵੇ, ਇਸ ਲਈ ਟਰੰਪ ਪਿੱਛੇ ਹਟੇਗਾ ਥੋੜਾ ਜਿਹਾ, ਉਹਨੂੰ ਹਟਣਾ ਹੀ ਪੈਣਾ ਜੋ ਰਿਪੋਰਟਸ ਆ ਰਹੀ ਹੈ ਜਾਂ ਲੋਕਾਂ ਦਾ ਗੁੱਸਾ ਸੜਕਾਂ ਦੇ ਉੱਪਰ ਉਤਰੇ ਹੋਇਆ, ਸੋ ਉਹਦੀ ਵਜ੍ਹਾ ਤੋਂ ਹੁਣ ਟਰੰਪ ਨੂੰ ਪਿੱਛੇ ਹਟਣਾ ਪਵੇਗਾ। ਇਹ ਇੱਕ ਰਾਹਤ ਭਰੀ ਖਬਰ ਆ। ਮੇ ਵੀ ਇਹ ਖਾਨੇ ਪੈ ਜਾਵੇ ਟਰੰਪ ਪ੍ਰਸ਼ਾਸਨ ਦੇ ਔਰ ਜਿਹੜੀ ਉਹਦੀ ਟੀਮ ਆ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਇਮੀਗ੍ਰੈਂਟਸ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਇਹਦੇ ਬਾਰੇ ਤੁਸੀਂ ਕੀ ਸੋਚ ਰਹੇ ਆ, ਕੀ ਤੁਹਾਡੀ ਰਾਏ ਆ, ਜਰੂਰ ਆਪਣਾ ਐਕਸਪੀਰੀਅੰਸ ਸ਼ੇਅਰ ਕਰਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਜਾਵੇ। ਹਾਈਪ ਕਰਨਾ ਨਾ ਭੁੱਲਿਓ ਇਸ ਵੀਡੀਓ ਨੂੰ ਔਰ ਚੈਨਲ ਸਬਸਕ੍ਰਾਈਬ ਕਰ ਲਿਓ। ਅਗਰ ਹਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸੋ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। Thank you.